ਪੈਸਿਆਂ ਦੀ ਲੋੜ ਹੈ ਪੰਜਾਹ ਕੁ ਲੱਖ ਰੁਪਈਏ ਦੀ ਮੇਰਾ ਵੀਰ।
ਅੱਛਾ ਜੀ।
ਪਤਾ ਹੈਗਾ ਤੂੰ ਗੱਲ ਕਿਹਨਾਂ ਕਰਨੀ ਆ?
ਨਹੀਂ ਸਰ, ਮੈਂ ਪਛਾਣਿਆ ਨਹੀਂ ਜੇ।
ਕੋਈ ਨੀ, ਪਛਾਣ ਲਏਗਾ ਫਿਰ ਮੈਂ ਤੈਨੂੰ ਕਰਾ ਦੂੰਗਾ। ਜਿਹੜੀ ਏਜੰਟੀ ਤੂੰ ਕਰਦਾ ਨਾ, ਕਿਸੇ ਦਾ ਧੀ ਪੁੱਤ ਮਾਰਦਾ, ਤੈਨੂੰ ਮੈਂ ਦੱਸੂਗਾ ਕਿੱਦਾਂ ਮਰਦੇ ਕਿਸੇ ਦੇ ਧੀ ਪੁੱਤ।
ਮੈਂ ਤੇ ਵੀਰ ਕਰਦਾ ਹੀ ਨਹੀਂ ਜੇ।
ਕੋਈ ਨੀ, ਦੱਸ ਦੂੰਗਾ ਕਰਦਾ ਕਿ ਨਹੀਂ। ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ, ਮੰਨਣੀ ਮੰਨ ਜੀ, ਨਹੀਂ ਤੇ ਕੋਈ ਨੀ। ਤੇਰੇ ਤੋਂ ਅੱਜ ਕਿੰਨੀ ਤਰੀਕ ਕਿੰਨੀ ਅੱਜ? ਅੱਠ ਤਰੀਕ ਆ, ਦਸ ਤਰੀਕ ਤੱਕ ਵੀ ਸਮਾਂ ਤੇ ਤੋਂ।
ਡੇਰਾ ਬਾਬਾ ਨਾਨਕ 'ਚ ਯੂਥ ਅਕਾਲੀ ਆਗੂ ਦੇ ਘਰ ਹੋਈ Fir/ing, CCTV 'ਚ ਤਸਵੀਰਾਂ ਆਈਆਂ ਸਾਹਮਣੇ। ਕੁਝ ਦਿਨ ਪਹਿਲਾਂ ਵੀ ਫੋਨ ਤੇ ਆਈ ਸੀ ਥ੍ਰੈਟ ਕਾਲ। ਡੇਰਾ ਬਾਬਾ ਨਾਨਕ 'ਚ ਇੱਕ ਵਾਰ ਫਿਰ ਤੋਂ ਤਾਬੜਤੋੜ Fir/ing ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਡੇਰਾ ਬਾਬਾ ਨਾਨਕ ਦੇ ਪਿੰਡ ਵੈਰਕੋ 'ਚ ਯੂਥ ਅਕਾਲੀ ਆਗੂ ਦੇ ਘਰ Fir/ing ਕੀਤੀ ਗਈ ਹੈ। ਇਸ ਦੇ ਨਾਲ ਇਹ ਵੀ ਪਤਾ ਲੱਗਾ ਹੈ ਕਿ ਮਾਮਲਾ ਫਿਰੌਤੀ ਨਾ ਦੇਣ ਨਾਲ ਜੁੜਿਆ ਹੋਇਆ ਹੈ। ਦੀ ਕਾਲ ਆਈ ਸੀ। ਜੋ ਅੱਜ Fir/ing ਹੋਈ ਹੈ, ਉਸ ਦੀਆਂ CCTV ਵੀ ਤਸਵੀਰਾਂ ਸਾਹਮਣੇ ਆਈਆਂ ਹੈ ਅਤੇ CCTV 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਹਮਲਾਵਰ ਆਉਂਦਾ ਹੈ ਅਤੇ ਯੂਥ ਅਕਾਲੀ ਆਗੂ ਦੇ ਘਰ ਦੇ ਬਾਹਰ Fir/ing ਕਰ ਫਰਾਰ ਹੋ ਜਾਂਦਾ ਹੈ। ਇਸ ਸੰਬੰਧੀ ਯੂਥ ਅਕਾਲੀ ਆਗੂ ਨੇ ਕਿਹਾ ਕਿ ਉਹਨੂੰ ਕੁਝ ਦਿਨ ਪਹਿਲਾਂ ਥ੍ਰੈਟ ਮਿਲੀਆਂ ਸਨ ਅਤੇ ਉਸ ਨੂੰ ਲੈ ਕੇ ਹੀ ਇਹ ਗੋਲੀ ਚਲਾਈ ਗਈ ਹੈ, ਜਦਕਿ ਐਸਐਚਓ ਡੇਰਾ ਬਾਬਾ ਨਾਨਕ ਸਤਪਾਲ ਸਿੰਘ ਨੇ ਕਿਹਾ ਕਿ ਦੋਸ਼ੀਆਂ ਦੀ ਪਹਿਚਾਣ ਕਰ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। CCTV ਵੀ ਖੰਗਾਲੇ ਜਾ ਰਹੇ ਹਨ।
ਹਾਂਜੀ ਹਾਂਜੀ।
ਕਿੱਦਾਂ ਸ਼ਾਹ, ਠੀਕ ਠਾਕ ਬੋਲਣ ਨੇ।
ਠੀਕ ਠਾਕ, ਵਧੀਆ ਭਾਜੀ।
ਤੈਨੂੰ ਅੱਗੇ ਫੋਨ ਲਾਇਆ, ਫੋਨ ਕੱਟਤਾ ਮੇਰਾ ਵੀਰ।
ਉਹ ਛੋਟੇ ਕੋਈ ਫੋਨ, ਹੁਕਮ ਕਰੋ ਸਰ।
ਹੁਕਮ ਕਰੋ, ਪੈਸਿਆਂ ਦੀ ਲੋੜ ਹੈ ਪੰਜਾਹ ਕੁ ਲੱਖ ਰੁਪਈਏ ਦੀ ਮੇਰਾ ਵੀਰ।
ਅੱਛਾ ਜੀ।
ਹਾਂਜੀ।
ਵੀਰ, ਅਸੀਂ ਤਾਂ ਜੋ ਪੈਲੀ ਬੰਨੇ ਵਾਲੇ ਹੈਗੇ ਆ ਤੇ ਅਸੀਂ ਤੇ ਆਪ ਪਨੀਰੀਆਂ ਭਰਦੇ ਫਿਰਦੇ ਹਾਂ, ਅਸੀਂ ਕਿੱਥੋਂ ਚੁਬਾਰੇ ਦੇ ਸਕਦੇ ਹਾਂ।
ਨਹੀਂ, ਮੈਂ ਤੈਨੂੰ ਕੇ ਗੱਲ ਕੀਤੀ ਹੈ ਭਲਾ?
ਨਹੀਂ ਨਹੀਂ, ਅਸੀਂ ਕੀ ਕਿਹਾ ਜੇ?
ਹੈਂ?
ਮੈਂ ਤਾਂ ਕੁਝ ਨਹੀਂ ਕਿਹਾ ਵੀਰ।
ਕਰਨਾ ਤੂੰ ਮੈਂ ਪਤਾ ਹੈਗਾ ਤੂੰ ਗੱਲ ਕਿਹਨਾਂ ਕਰਨਾ?
ਨਹੀਂ ਸਰ, ਮੈਂ ਪਛਾਣਿਆ ਨਹੀਂ ਜੇ।
ਕੋਈ ਨੀ, ਪਛਾਣ ਲਏਗਾ ਫਿਰ ਮੈਂ ਤੈਨੂੰ ਕਰਾ ਦੂੰਗਾ। ਜਿਹੜੀ ਏਜੰਟੀ ਤੂੰ ਕਰਦਾ ਨਾ, ਕਿਸੇ ਦਾ ਧੀ ਪੁੱਤ ਮਾਰਦਾ, ਤੈਨੂੰ ਮੈਂ ਦੱਸੂਗਾ ਕਿੱਦਾਂ ਮਰਦੇ ਕਿਸੇ ਦੇ ਧੀ ਪੁੱਤ।
ਮੈਂ ਤੇ ਵੀਰ ਕਰਦਾ ਹੀ ਨਹੀਂ ਜੇ।
ਕੋਈ ਨੀ, ਦੱਸ ਦੂੰਗਾ ਕਰਦਾ ਕਿ ਨਹੀਂ। ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ, ਮੰਨਣੀ ਮੰਨ ਜੀ, ਨਹੀਂ ਤੇ ਕੋਈ ਨੀ। ਤੇਰੇ ਤੋਂ ਅੱਜ ਕਿੰਨੀ ਤਰੀਕ ਕਿੰਨੀ ਅੱਜ? ਅੱਠ ਤਰੀਕ ਆ, ਦਸ ਤਰੀਕ ਤੱਕ ਵੀ ਸਮਾਂ ਤੇ ਤੋਂ ਮੇਰਾ ਵੀਰ ਆਪਦੀ ਜੈਸ ਨੂੰ ਦੇ ਦੀ, ਠੀਕ ਆ? ਜੇ ਕਿਸੇ ਬੰਨੇ ਭੱਜਣਾ ਪੁਲਿਸ ਪਾਲਸ ਕੋ ਤੇ ਉੱਥੇ ਵੀ ਚੱਲ ਜੀ।
ਉਹ ਨਹੀਂ, ਅਸੀਂ ਕਿੱਥੇ ਜਾਣਾ ਵੀਰ, ਅਸੀਂ ਤੇ ਵੇਖ ਤੇਰੇ ਗੁਆਂਢੀ ਆ ਤੇ ਮਾਤੜ ਸਾਥੀ ਆ।
ਹੁਣ ਕਿੱਦਾਂ ਪਛਾਣ ਗਿਆ?
ਤੇ ਜੌੜੀਆਂ ਜਦੋਂ ਤੁਸੀਂ ਕਿਹਾ, ਜੌੜੀਆਂ ਤੇ ਆ ਪਿੰਡ ਨਾਲ ਹੀ ਸਾਡੇ।
ਮੈਂ ਤੇ ਹੁਣੇ ਹੁਣੇ ਤੂੰ ਮੈਨੂੰ ਕਿਹਾ ਕਿ ਮੈਂ ਜਾਣਦਾ। ਕੋਈ ਨੀ ਗਵਾਂਢੀ, ਚੱਲ ਕੋਈ ਨੀ, ਖੈਰ ਆ। ਤੈਨੂੰ ਦਸ ਤਰੀਕ ਦਾ ਟਾਈਮ ਆ ਮੇਰਾ ਵੀਰ, ਪੁੱਛ ਪੜਤਾਲ ਕਰ ਲਾ, ਦੇ ਦੇਂਗਾ ਠੀਕ ਆ, ਨਹੀਂ ਤੇ ਮੈਂ ਕੋਈ ਨੀ ਕਰ ਲਊ ਤੇਰਾ ਹੱਲ। ਓਕੇ ਮੇਰਾ ਵੀਰ।
ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਅਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ ਅੱਠ ਨੌ ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ, ਆਪਣਾ ਪਿੰਡ ਜੌੜੀਆਂ ਦੱਸਦਾ ਹੈ, ਪੰਜਾਹ ਲੱਖ ਦੀ ਫਿਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ, ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ ਪੰਜਾਹ ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ ਬਾਰਾਂ ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ ਹੈ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਨੂੰ ਧਿਆਨ ਦਿੱਤਾ?
ਅ, ਹਾਂਜੀ, ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ ਦਸ ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਮੈਂ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਸੀ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਅੱਛਾ। ਦਸ ਨਾਲ।
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ।
ਠੀਕ ਹੈ, ਲੱਗੇ ਨੇ।
ਗਨਮੈਨ ਨੇ, ਹਾਂਜੀ।
ਤੇ ਉਸ ਵੇਲੇ ਵੀ ਕੋਈ ਕੋਲ ਆਈ ਫਾਇਰ ਤੋਂ ਬਾਅਦ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ ਚਾਰ ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ, ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ, ਐਸਐਚਓ ਸਾਹਿਬ ਨੇ ਗੱਲ ਕੀਤੀ ਆ, ਗਾੜੀਆਂ ਗਾਲਾਂ ਕੱਢਣ ਲੱਗ ਪਿਆ। ਐਸਐਚਓ ਸਾਹਿਬ ਨੂੰ ਪਤਾ ਹੈ।
ਇੱਕ ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ, ਇਹਦਾ ਚਾਰ ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇਟ ਨੂੰ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਆਏ। ਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਕਾਲ ਬੰਦ ਕਰਤੀ। ਦੁਬਾਰਾ ਫੇਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਇਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ।
ਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਕਿੰਨੇ ਫਾਇਰ?
ਇਹ ਛੇ ਰੌਂਦ ਫਾਇਰ ਹੋਏ ਆ, ਉਹ ਛੇ ਖੋਲ ਮਿਲੇ ਸਾਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ ਦੋ ਰੌਂਦ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਏ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਫਿਰੌਤੀ ਮੰਗਦਾ ਜੀ ਪੰਜਾਹ ਲੱਖ ਰੁਪਈਆ ਇਹਨਾਂ ਤੋਂ।
ਤੇ ਪੁਲਿਸ ਨੇ ਸਖਤ ਦਿੱਤੀ ਹੋਈ ਆ।
ਹਾਂਜੀ,
ਕਿੰਨੇ ਕਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ।
ਤੇ ਕਿੰਨੇ ਚਿਰ ਤੋਂ ਕਾਲ ਆ ਰਹੀਆਂ ਨੇ?
ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀਆਂ ਕਾਲਾਂ?
ਇਹ ਕਰੀਬ ਦੋ ਕੁ ਮਹੀਨੇ ਹੋ ਗਏ ਆ।
ਕਿੰਨੇ ਜਣੇ ਸੀਗੇ ਜੀ ਜਿਹੜੇ ਸਵੇਰੇ ਆਏ?
ਦੋ ਜਣੇ, ਦੋ ਜਣੇ ਮੋਟਰਸਾਈਕਲ ਤੇ।
ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ, ਫੋਨ ਤੇ ਗੱਲ ਹੋਈ ਸੀ।
ਹਾਂਜੀ ਹਾਂਜੀ, ਮੇਰੇ ਨਾਲ ਵੀ ਗੱਲ।
ਹੁਣ ਪੁਲਿਸ ਕੀ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਅਸੀਂ ਟ੍ਰੇਸ ਕਰ ਰਹੇ ਇਹਨਾਂ ਨੂੰ, ਲਾਤੀਆਂ ਟੀਮਾਂ ਆਪਣੀਆਂ।